ਦਰਜਾ ਦਿਓ। Anandpur Sahib ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਓ। ਦਰਜਾ ਦਿਓ, ਸ੍ਰੀ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਓ। ਦਰਜਾ ਦਿਓ, ਦਰਜਾ ਦਿਓ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। Anandpur Sahib ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਓ। ਦਰਜਾ ਦਿਓ, ਦਰਜਾ ਦਿਓ। ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਓ।
ਬੜੇ ਲੰਬੇ ਸਮੇਂ ਤੋਂ ਇਹ ਮੰਗ ਚਲੀ ਆ ਰਹੀ ਸੀ, ਕਿਉਂਕਿ ਕੇਜਰੀਵਾਲ ਨੇ ਆਪਣੇ ਚੋਣ ਮੈਨੀਫੈਸਟੋ ਵਿੱਚ ਲਿਖਿਆ ਸੀਗਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਸ਼੍ਰੀ Anandpur Sahib ਨੂੰ ਸਰਕਾਰ ਬਣਨ ਦੇ ਉੱਤੇ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਕੀਤਾ ਜਾਏਗਾ, ਲੇਕਿਨ ਸਰਕਾਰ ਅਵੇਸਲੀ ਹੋ ਗਈ। ਸਰਕਾਰ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ, ਜਿਸ ਨੂੰ ਲੈ ਕਰਕੇ ਜਥੇਦਾਰ ਜਗਤਾਰ ਸਿੰਘ ਹਵਾਰਾ ਕਮੇਟੀ ਨੇ ਅੱਜ ਸ਼੍ਰੀ ਤਖਤ ਕੇਸਗੜ੍ਹ ਸਾਹਿਬ ਤੋਂ ਇੱਕ ਸ਼ਾਂਤਮਈ ਖਾਲਸਾ ਰੋਸ ਮਾਰਚ ਕੱਢਿਆ, ਜੋ ਕਿ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਆ ਕਰਕੇ ਸਮਾਪਤ ਹੋਇਆ ਹੈ। ਇਸ ਮਾਰਚ ਦੇ ਵਿੱਚ ਜਥੇਦਾਰ ਹਵਾਰਾ ਕਮੇਟੀ ਦੇ ਇਲਾਵਾ ਅਖੰਡ ਕੀਰਤਨੀ ਜਥਾ, ਕਿਸਾਨ ਯੂਨੀਅਨ ਅਤੇ ਸੇਵਕ ਜਥਾ ਪੰਜਾਬ ਤੇ ਨਾਲ ਦੇ ਨਾਲ ਭਿੰਡਰਾਂਵਾਲਾ ਸਿੱਖ ਯੂਥ ਫੈਡਰੇਸ਼ਨ ਅਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਉਹ ਇਹ 'ਚ ਸ਼ਾਮਿਲ ਹੋਈਆਂ ਨੇ। ਖਾਲਸਾ ਮਾਰਚ ਦੇ ਵਿੱਚ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਸੀਗੀ ਕਿ ਹਰੇਕ ਵਿਅਕਤੀ ਦੇ ਮੂੰਹ ਤੇ ਇਹ ਸੀਗਾ ਕਿ ਸ਼੍ਰੀ Anandpur Sahib ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਕੀਤਾ ਜਾਏ। ਜਿਸ ਤਰੀਕੇ ਦੇ ਨਾਲ ਮਥੁਰਾ ਜੋ ਕਿ ਕ੍ਰਿਸ਼ਨ ਭਗਵਾਨ ਦੀ ਜਨਮ ਭੂਮੀ ਹੈ, ਅਯੋਧਿਆ ਜੋ ਕਿ ਰਾਮ ਜੀ ਦੀ ਜਨਮ ਭੂਮੀ ਹੈ, ਇਸੇ ਤਰੀਕੇ ਨਾਲ ਗੰਗੋਤਰੀ, ਯਮਨੋਤਰੀ, ਬਦਰੀਨਾਥ, ਕੇਦਾਰਨਾਥ, ਹਰਿਦੁਆਰ ਇਤਿਆਦਿ ਇਹੋ ਜਿਹੇ ਸ਼ਹਿਰ ਜਿਹੜੇ ਨੇ ਹਿੰਦੂ ਧਰਮ ਨਾਲ ਸੰਬੰਧਿਤ ਪਵਿੱਤਰ ਸ਼ਹਿਰ ਨੇ, ਫਿਰ ਕਿਉਂ ਨਹੀਂ ਪੰਜਾਬ ਦੇ ਸ਼੍ਰੀ Anandpur Sahib ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ? ਔਰ ਇਹ Anandpur Sahib ਉਹ ਸ਼ਹਿਰ ਹੈ ਜੋ ਮੈਂ ਸਮਝਦਾ ਹਾਂ ਜੋ ਕਿ ਭਾਰਤ ਦੇ ਨਕਸ਼ੇ ਦੇ ਉੱਤੇ ਇੱਕ ਵਿਲੱਖਣ ਸ਼ਹਿਰ ਹੈ, ਕਿਉਂਕਿ ਇਹ ਉਹ ਸ਼ਹਿਰ, ਇਸ ਸ਼ਹਿਰ ਤੋਂ ਹੀ ਜ਼ੁਲਮ ਦਾ ਖਾਤਮਾ ਹੋਇਆ ਸੀਗਾ। ਸੋ ਇਸ ਕਰਕੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਸਿੱਖਾਂ ਦੇ ਮਨ ਦੇ ਵਿੱਚ ਬਾਰ-ਬਾਰ ਇਹ ਗੱਲ ਆਉਂਦੀ ਹੈ ਕਿ ਸਾਡੇ ਨਾਲ ਇਹ ਵਿਤਕਰਾ ਕਿਉਂ, ਇਹ ਜਿਹੜਾ ਮਾਰਚ ਹੈ ਸਮਾਪਤ ਹੋਇਆ ਹੈ, ਲੇਕਿਨ ਸੰਘਰਸ਼ ਸਮਾਪਤ ਨਹੀਂ ਹੋਇਆ। ਸੰਘਰਸ਼ ਅੱਗੇ ਜਾਰੀ ਰਹੇਗਾ ਜਦ ਤੱਕ ਸ੍ਰੀ Anandpur Sahib ਨੂੰ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਨਹੀਂ ਹੁੰਦਾ।
ਅੱਜ ਸਮੁੱਚੀਆਂ ਪੰਜਾਬ ਦੀਆਂ ਪੰਥਕ ਜਥੇਬੰਦੀਆਂ ਨੇ Anandpur Sahib ਨੂੰ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ, ਤਖ਼ਤ ਸ੍ਰੀ ਦਮਦਮਾ ਸਾਹਿਬ ਸਾਬੋ ਤਲਵੰਡੀ, ਉਹਨਾਂ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਦੇਣ ਦੇ ਕਰਾਰ ਦੇਣ ਲਈ ਰੋਸ ਮਾਰਚ ਕੀਤਾ। ਮੈਂ ਇਹਨਾਂ ਦੀ ਮੰਗ ਨਾਲ 100% ਸਹਿਮਤ ਹਾਂ ਤੇ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਅੱਜ ਬਹੁਤ ਵੱਡੀ ਗਿਣਤੀ ਸੰਗਤਾਂ ਪਹੁੰਚੀਆਂ। ਅੱਗੇ ਵਾਸਤੇ ਜਦੋਂ ਸੰਗਤਾਂ ਫੇਰ ਇਸ ਜਥੇਬੰਦੀਆਂ ਆਪਣਾ ਆਵਾਜ਼ ਦੇਣ ਤਾਂ ਸਾਡੇ ਅਨੰਦਪੁਰ ਸ਼ਹਿਰ ਵਾਸੀਆਂ ਨੂੰ ਵੀ ਜਿਹੜਾ ਹੈਗਾ ਇਹਨਾਂ ਦਾ ਭਰਵਾਂ ਸਾਥ ਦੇਣਾ ਚਾਹੀਦਾ, ਤਾਂ ਕਿ ਜਿਹੜਾ ਅਨੰਦਪੁਰ ਸਾਹਿਬ ਸ਼ਹਿਰ ਆ, ਜਿਹੜਾ ਖਾਲਸੇ ਦੀ ਸਾਜਨਾ ਭੂਮੀ ਆ, ਜਿੱਥੇ ਗੁਰੂ ਸਾਹਿਬ ਨੇ ਆਪਣੇ ਲੰਬਾ ਸਮਾਂ ਬਤੀਤ ਕੀਤਾ, ਜਿੱਥੇ ਖਾਲਸਾ ਪ੍ਰਗਟ ਹੋਇਆ, ਉਹ ਸਥਾਨ ਜਿਹੜਾ ਸ਼ਹਿਰ ਹੈਗਾ ਅਸੀਂ ਪਵਿੱਤਰ ਸ਼ਹਿਰ ਉਸ ਨੂੰ ਕਰਾਰ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।